ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਸ਼ੈੱਡ ਦੇ ਵਿੱਚੋਂ ਫੇਰ, ਤੇ ਅੱਜ ਵੀ ਇਹੋ ਹੀ ਨਿੱਕੇ ਨਿੱਕੇ ਕੰਮ ਆ। ਵੇਖੋ ਫੇਰ ਆ ਗਏ ਓਏ, ਇਹਨਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਦੀ ਇਹ ਕਿ ਨਹੀਂ, ਮਿੰਟੋ ਮਿੰਟੀ ਆਵਾਜ਼ ਸੁਣ ਕੇ। ਤੇ ਹੁਣ ਸੇਰਾਂ ਦੀ ਚਾਹ ਪੀ ਪੀਣ ਲਈ ਲੈ ਕੇ ਆਏ ਆ। ਚਲੋ ਛਕਦੇ ਚਾਹ, ਫੇਰ ਅਗਲਾ ਕੰਮ ਕਰਦੇ ਆ। ਬੰਦੇ ਆਉਂਦੇ ਆ, ਗਰੀਸ ਗਰੂਸ ਮਾਰਦੇ ਆ। ਮੁੰਡਿਆਂ ਟਰੈਕਟਰ ਜੋਤੇ ਆ ਤੇਰਾਂ ਵਾਲਾ ਦੇ, ਪੈਲੀ ਗਿੱਲੀ ਲੱਗਦੀ ਹੈ ਜੀ। ਇਹ ਆਂਦਾ ਮੈਨੂੰ ਟਰੈਕਟਰ ਵੱਡਾ ਦੋ। ਹੁਣ ਮੁੰਡੇ ਨੂੰ ਆਪਾਂ, ਚਲੋ ਆਪਾਂ ਟਰਾਲੀਆਂ ਤੇ ਹੀ ਅਜੇ ਆਪਣੀ ਡਿਊਟੀ ਅਜੇ ਟਰੈਕਟਰ ਤੇ ਨਹੀਂ ਲੱਗੀ। ਫਿਰ ਇਹਨੂੰ ਹੁਣ ਆਪਾਂ ਰਣਜੋਤ ਸੋਹ ਨੂੰ ਦੇਤਾ ਆਪਣੇ ਵਾਲਾ ਜਿਹੜਾ ਪੰਜ ਸੌ ਪਝੱਤਰ ਸੱਤ ਸੌ ਪਚਵੰਜਾ, ਪੰਜ ਸੌ ਪਝੱਤਰ ਦਾ ਟਾਇਰ ਪੈਂਚਰ ਨਿਕਲਿਆ ਕਿ ਇਹਦੇ 'ਚ ਹਵਾ ਭਰਾਉਣੇ ਆ। ਟਰੈਕਟਰਾਂ ਦੀ ਹਾਲਤ ਵੇਖੋ ਤੁਸੀਂ, ਪੂਰੀ ਮੰਦੀ ਹੋ ਜਾਂਦੀ। ਇੱਕ ਮਗਰ ਪੰਦਰਾਂ ਤੇ ਇੱਕ ਮਗਰ ਤੇਰਾਂ। ਲੈ ਸੰਗਲ ਮਾੜੇ, ਹੁਣ ਇਹਨੂੰ ਅੱਜ ਵੱਡੇ ਸੰਗਲ ਪਾਉਣੇ, ਮੋਟੇ ਵੱਢ ਕੇ ਇਹਨੂੰ ਵੀ। ਮੈਟ, ਟਰਬੋ, ਸਾਰੇ ਟਰੈਕਟਰ ਤਿਆਰ ਬਰ ਤਿਆਰ, ਸਾਰਾ ਕੁਝ ਸਾਫ਼ ਕਰਾ ਕੇ ਲਾਉਣੇ ਕੰਮਾਂ ਧੰਦਿਆਂ ਦੇ। ਬਾਕੀ ਅੱਜ ਰਾਏ ਕਰਦੇ ਸਾਰੇ ਵੀਰਾਂ ਨਾਲ। ਮੇਰੇ ਹਿਸਾਬ ਨਾਲ ਤੇ ਐਤਕੀ ਜੇ ਪਰਾਲੀ ਬੰਨਣ ਡਏ ਆ ਤੇ ਸੁਪਰ ਸੀਡਰ ਦੇ ਨਾਲ ਬਹੁਤ ਵਧੀਆ ਕਣਕ ਬੀਜੀ ਜਾਣੀ ਆ। ਮਗਰੇ ਮਗਰ ਕਣਕ ਦੀ ਬਿਜਾਈ ਵੀ ਜਿਹੜੀ ਆ, ਠੰਡ ਮੱਠੀ ਮੱਠੀ ਹੋ ਗਈ ਹੁਣ, ਪੂਰਾ ਵਧੀਆ ਵਾ ਟਾਈਮ, ਬਿਜਾਈ ਵੀ ਕਰਦੇ ਸ਼ੁਰੂ। ਮੋਹਨ ਪੁੱਤ, ਅਰੇ ਓ ਮੋਹਨਵਾ, ਮੋਹਨ, ਤੇ ਕਰਦੇ ਸ਼ੁਰੂ ਬਿਜਾਈ ਦਾ ਕੰਮ ਵੀ ਸਲਾਹ ਕਰਕੇ ਸਾਰੇ ਵੀਰਾਂ ਨਾਲ ਤੜਕੇ ਤੜਕੇ। ਚਲੋ ਜਿਹੜਾ ਸਵੇਰ ਦਾ ਬੰਦਾ ਵੇਲੇ ਨਾਲ ਉੱਠ ਕੇ ਬੰਦਿਆਂ ਨੂੰ ਉਠਾ ਲੈਣਾ, ਕੰਮ ਕਰ ਲੈਣਾ, ਇਹਦੇ ਨਾਲ ਦਾ ਨਜ਼ਾਰਾ ਜਿਹਾ ਨਹੀਂ। ਇਹ ਨਹੀਂ ਆ ਵੀ ਵੇਲ ਨਾਲ ਬੰਦੇ ਦਾ ਮਨ ਦੇ ਵਿੱਚ ਚਾਅ ਹੁੰਦਾ, ਆਪਾਂ ਨੂੰ ਤਾਂ ਸ਼ੌਂਕ ਜਿਹਾ ਵੇਲੇ ਨਾਲ ਉੱਠ ਕੇ ਆਪਦਾ। ਚਲੋ ਜੀ, ਸਾਰੀ ਦਿਹਾੜੀ ਉੱਥੇ ਸੌਂ ਕੇ ਕੀ ਕਰਨਾ ਹੁੰਦਾ। ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਦੇ ਧਰਾਇਆ ਵਾ ਮੱਥਾ, ਉੱਥੇ ਵਾਹਿਗੁਰੂ ਦਾ ਨਾਮ ਲੈ ਕੇ ਟੇਕ ਆਏ ਆ। ਬਾਕੀ ਹੁਣ ਸਵੇਰੇ ਸਵੇਰੇ ਜਦੋਂ ਆਣ ਕੇ ਸ਼ੈੱਡ 'ਚ ਸਬਜ਼ੀ ਨੂੰ ਗੇੜਾ ਮਾਰ ਲਈਦਾ, ਨਾਲੇ ਲਾਗੇ ਨਾਲੇ ਬੰਦੇ ਠਾ ਲਈਦੇ ਆ। ਵਧੀਆ ਯਾਰ ਜ਼ਿੰਦਗੀ, ਇਹੋ ਹੀ ਤੇ ਜ਼ਿੰਦਗੀ ਆ, ਹੋਰ ਜ਼ਿੰਦਗੀ ਕੀ ਹੁੰਦੀ। ਬੰਦਾ ਆਪਦੇ ਕੰਮਾਂ ਕਾਜਾਂ ਤੋਂ ਸੰਤੁਸ਼ਟ ਹੋਵੇ ਨਾ, ਫਿਰ ਇਹੋ ਹੀ ਜ਼ਿੰਦਗੀ ਆ, ਹੋਰ ਕੁਛ ਨਹੀਂ ਆ। ਆਵੇ ਹੁਣ ਇਸ ਤਰ੍ਹਾਂ ਸਬਜ਼ੀ ਭਾਜੀ ਵੇਖ ਕੇ ਕਣ ਬੀਜਤਾ ਵਾ ਗੰਢਿਆਂ ਦਾ।
ਹਰ ਦਾਤਾ ਸਭ ਜਗਤ ਵੇਕਾਰੀਆ ਮੰਗਤ ਜਨ ਜੁੰਦਾ। ਹਰ ਦੇਵ ਦਾਨ ਦਿਆਲੋ ਕਿਰਪਾ ਪੁਰਖ ਮਿਲੰਤਾ।
ਏਡੇ ਵਧੀਆ ਸਵੇਰੇ ਬਾਗ ਬਗੀਚੀ 'ਚ ਮਾਰ ਕੇ ਗੇੜਾ ਤੇ ਵਧੀਆ ਨਜ਼ਾਰਾ ਜਿਹਾ ਆ ਜਾਂਦਾ।
ਨਾ ਸੰਸਾਰ ਕੀ ਕਾਰ ਹੈ, ਅੰਦਰ ਦਿਸਣਾ ਵਿਕਾਰ।
ਮਾਲਕ ਕਿਰਪਾ ਰੱਖੇ, ਐਦਾਂ ਹੀ ਹੱਸਦੇ ਵਸਦੇ ਰਹੀਏ, ਸਾਰੇ ਵੀਰ ਹੱਸਦੇ ਵਸਦੇ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਨੇ ਆਪਣੇ ਆਪ ਹੀ ਹੁਣ ਜਿਹੜਾ ਜਿਹੜੀ ਕਿਆਰੀ ਪੁੱਟੀ ਗਈ, ਹੁਣ 'ਚ ਨਵੀਂ ਸਬਜ਼ੀ ਬੀਜ ਦੇਣੀ, ਇੱਦਾਂ ਇੱਦਾਂ ਸਾਰਾ ਸਿਸਟਮ ਚੱਲੀ ਜਾਣਾ। ਲਸਣ ਨੂੰ ਗੋਡੀ ਵੱਜ ਕੇ ਪਾਣੀ ਲੱਗ ਗਿਆ।
ਕੋਈ ਨਾ ਸਿਜਾਈ ਏਕੋ ਬੋਲ ਬੁਲਾਏ।
ਇਹ ਆਪਣੀ ਛੋਟੀ ਜਿਹੀ ਬਗੀਚੀ।
ਭਵ ਥੱਕੇ ਨਾ ਇਹੋ ਮਨ ਮਾਰਿਆ ਜਾਏ। ਗੁਰਮੁਖਿ ਮਨ ਜੀਵ ਤੁਮਾਰੈ ਸੱਚ ਰਹਿ ਲਿਵ ਲਾਏ। ਨਾਨਕ ਏਕ ਮਨ ਕੀ ਮਲ ਇਉ ਉਤਰੈ, ਹਉਮੈ ਸਭ ਕੁਛ ਚਲਾਏ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇਕ ਕਿਨ ਕਾ।
ਇਹ ਕੀ ਖਾਣ ਡਿਆ ਤੂੰ?
ਸਿੰਗਾਰ ਬਣਾਵੋ ਹਰ ਜਨ, ਹਰ ਕਾ ਕਾਪੜ ਪਹਿਰੋ ਬਿਮਦਾ। ਐਸਾ ਸਿੰਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰਭ
ਓਏ ਕੀ ਖਾਈ ਜਾਂਦਾ?
ਦਿਨ ਰਾਤੀ ਸਭ ਕਿਲਵਿਖ ਕਾਟਾ ਇੱਕ ਪਲ ਕਾ।
ਤੇ ਆਪਣੇ ਪਰਾਲੀ ਲੱਗਣ ਡਈ ਆ, ਜਿੰਨੀ ਇਕੱਠੀ ਕਰ ਲਾਂਗੇ ਵੇਹਨੇ ਆ, ਪੂਰਾ ਜ਼ੋਰ ਲਾ ਕੇ ਕਿੰਨੇ ਕਿੱਲਿਆਂ ਦੀ ਕਰ ਸਕਦੇ ਆ। ਵਾਹਿਗੁਰੂ ਕਿਰਪਾ ਹੀ ਰੱਖੇ। ਤੰਦਰੁਸਤੀਆਂ ਜਿਹੜੀਆਂ ਨਾ ਯਾਰ, ਕਈ ਵੀਰ ਫੋਨ ਲਾਉਂਦੇ, ਭਾਈ ਤੁਹਾਡਾ ਬੜਾ ਤਕੜਾ ਦਿਲ ਆ। ਦਿਲ ਹੀ ਦਿਲ ਇਦਾਂ ਹੀ ਆ। ਵਾਹਿਗੁਰੂ ਗਾੜੀ ਅਰਦਾਸ ਕਰੀਦੀ, ਵਾਹਿਗੁਰੂ ਤੰਦਰੁਸਤੀਆਂ ਬਖਸ਼, ਫੇਰ ਕੰਮ ਕਰ ਲਾਂਗੇ, ਮਿਹਨਤ ਕਰ ਲਾਂਗੇ, ਫੇਰ ਹੋ ਜੂ। ਪਰ ਸਭ ਤੋਂ ਵੱਡੀ ਤੰਦਰੁਸਤੀ ਆ ਤੇ ਹਿੰਮਤ। ਤੜਕੇ ਉੱਠ ਕੇ ਬਲ ਉਦਮ ਬਖਸ਼, ਬਸ ਸਭ ਕੁਝ ਮਿਲ ਜਾਂਦਾ।
ਹਾਂ, ਅੱਜ ਗੇੜਾ ਮਾਰਦੇ ਸ਼ਟਾਲੇ ਨੂੰ ਬਹੁਤ ਵਧੀਆ ਹੋ ਗਿਆ ਤੇ ਪੈਲੀ ਵਾਹੁਣੀ ਵੀ ਸ਼ੁਰੂ ਕਰਤੀ ਹੈ, ਜਿਹੜੀ ਮੰਡ ਵਾਲੀ ਸਾਈਡ ਆਪਣੀ ਖਰਾਬ ਹੋਈ ਸੀ। ਤੇ ਟੋਏ ਟਾਏ ਪੂਰ ਕੇ ਆਹ ਜਿਹੜਾ ਖੇਤ ਸਾਰਾ ਜਵੀਂ ਬੀਜਾਂਗੇ। ਜਵੀਂ ਬੀਜਣ ਤੋਂ ਬਾਅਦ ਇਹਨੂੰ ਮੱਕੀ ਲਾਵਾਂਗੇ ਤੇ ਮੱਕੀ ਦਾ ਅਚਾਰ ਪਾਵਾਂਗੇ। ਇੱਕ ਵਾਰ ਇਹਨੂੰ ਮੰਡ ਵਾਲੀ ਪੈਲੀ ਨੂੰ ਫੋਲਣਾ ਪੈਣਾ ਹੈ, ਫੋਲ ਕੇ ਮੁੜ ਕੇ ਬਾਅਦ ਦੇ ਵਿੱਚ ਦੂਜੇ ਬੰਨੇ ਮੈਰਾਂ ਵਾਲੀ ਬੀਜ ਕੇ ਤੇ ਫਿਰ ਇਹਨੂੰ ਪੱਧਰ ਪੁੱਧਰ ਜਿਹੜੀ ਕਣਕ ਬੀਜਾਂਗੇ। ਇਸ ਵੇਲੇ ਸਾਰਾ ਗਰੀਸ ਪਾਣੀ ਮਾਰ ਲੈਂਦੇ ਤੇ ਜੋ ਨਟ ਬੋਲਟ ਵੇਖ ਕੇ। ਤੇ ਹੁਣ ਆ ਤੀਜੇ ਟਰਾਲੇ ਦਾ ਵੈੱਡ, ਅੱਜ ਦੋ ਲੇਬਰਾਂ, ਇੱਕ ਲੇਬਰ ਨੂੰ ਲਾਹੁਣ ਤੇ ਕਰਤਾ, ਇੱਕ ਨੂੰ ਲੱਦਣ ਤੇ ਕਰਤਾ। ਕੰਮ ਸਾਰੇ ਚੱਲੀ ਜਾਂਦੇ ਆ।
ਮੈਂ ਵੀ ਕਰਤੀ ਉੱਥੇ ਸਫਾਈ ਸਫੂਈ, ਮੋਟਰਾਂ ਮਾਟਰਾਂ ਚੁੱਕ ਕੇ ਲਿਆਂਦੀਆਂ ਲਾਗੇ ਪਾਰ।
ਵਾਹੁਣੀ ਸ਼ੁਰੂ ਕਰਤੀ ਪੈਲੀ।
ਹਾਂ, ਮੋਟਰਾਂ ਮਾੜਾ ਖਲਾਰਾ ਖੁਲਾ ਪਿਆ ਜਿਹੜਾ ਚੁੱਕ ਕੇ ਫਿੱਟ ਕੀਤਾ।
ਚਲੋ ਵਧੀਆ, ਕਿਰਪਾ ਮਾਲ। ਉਹਦੇ ਡੇਰੇ ਦੀ ਸਫਾਈ ਜੀ ਕਰੋ ਯਾਰ, ਭੈਣ ਵਧੀਆ ਲੱਗੇ ਕੰਮ।
ਉਹ ਕਰਤੀ ਸਾਰੀ, ਕਬਾੜ ਦੀ ਵੀ ਕਰਤੀ ਆ।
ਰੰਗ ਮਾਰ ਗਏ ਯਾਰ ਬਾਬਾ।
ਹੂੰ,
ਐਰ ਕੀ ਮਾਰ ਦੇਣਾ ਆਪਾਂ, ਵਿਹਲੇ ਹੀ ਕਣਕ ਬੀਜ ਕੇ ਆਪਾਂ ਕਰਨਾ ਸਾਰਿਆਂ ਨੇ।
ਆਪਾਂ
ਆਹ ਟਰੈਕਟਰ ਆਪਾਂ ਦੋ ਛੱਡੇ ਪੈਲੀ ਵਾਹੁਣ ਨੂੰ।
ਇੱਕ ਥਾਂ ਥੋੜਾ ਜਿਹਾ ਬਣਾਉਣਾ ਗਾਂ ਨੂੰ ਜਾ ਕੇ ਮਿੱਟੀ ਪਾ ਕੇ ਚਾਰਾ ਥੋੜਾ।
ਹੂੰ,
ਦੂਜਾ ਨਾ ਇੱਕ ਆਖਦੀ ਆਪਾਂ ਬੈੱਡ ਕਿਤੇ ਟਿਕਾਣੇ ਤੇ ਲਾਈਏ।
ਕਿਉਂ, ਕੀ ਚੱਕਰ? ਚਲੋ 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 ਚਲੋ, ਮਸ਼ੀਨ ਆਪਣੀ ਤੁਰ ਪਈ ਆ। ਅੱਜ ਲੇਬਰ ਦਾ ਸੁਧਾਰ, ਤਿੰਨ ਟਰਾਲੇ ਕਰਦੇ ਆ, ਇੱਕ ਟਰਾਲਾ ਲਾ ਜਾ ਕਰਨਗੇ, ਦੂਜਾ ਲੈ ਜਾ ਕਰਨਗੇ, ਕੰਮ ਚੱਲੀ ਜਾਊਗਾ। ਬਾਬੇ ਨਾਨਕ ਦਾ ਨਾਂ ਲੈ ਕੇ ਕੰਮ ਖਿੱਚੀ ਜਾਂਦੇ ਮੁੰਡੇ। ਉਹ ਯਾਰ ਆਪਣਾ ਮਿੱਠੂ ਕਿੱਥੇ ਆ? ਤੁਸੀਂ ਬੈਗ ਲਾ ਕੇ ਨਾ ਟਰਾਲਾ, ਤੇ ਤੁਸੀਂ ਟਰਾਲਾ ਦੂਜਾ ਪਵਾ ਕੇ ਤੋਰ ਦਿਆ ਕਰਨਾ ਚੰਗਾ, ਆਪੇ ਉਹ ਲੱਦੀ ਜਾਣਗੇ ਖਿੱਚ ਖਿੱਚ ਕੇ ਜਵਾਨ। ਬੰਦੇ ਵਧਾ ਲਓ, ਕੋਈ ਨਹੀਂ। ਪਰਾਲੀ ਵਾਲੇ ਵੀਰ ਜਿਹੜੇ ਆਪਣੀਆਂ ਗੱਠਾਂ ਲੱਦਣ ਡਏ, ਉਹਨਾਂ ਦਾ ਪ੍ਰਸ਼ਾਦਾ ਪਾਣੀ ਲੈ ਕੇ ਹੁਣ ਇਹ ਲੱਦਣ ਤੇ ਆ। ਫੱਟੇ ਨਾਲ ਨਹੀਂ ਰੋ ਗਿਆ, ਫੱਟੇ ਨਾਲ
ਉੱਥੋਂ ਚੱਕ ਕੇ ਲਿਆਂਦਾ, ਇੱਕ ਇੱਥੇ ਪਿਆ ਵਾ।
ਇੱਥੇ ਲਾਉਂਦੇ ਨਹੀਂ ਆ, ਫੱਟਾ ਲਾਉਂਦੇ ਨਹੀਂ। ਮੈਂ ਕਿਹਾ ਇਦਾਂ ਲੱਦਣ ਡਏ।
ਉਹ ਇਹ ਦੂਜਾ ਹੁਣ ਆਏ ਆ, ਚੌੜ ਖਾਂਦੇ ਪਏ ਸੀ ਇਹਦੇ।
ਕਿੱਥੋਂ?
ਹਾਂ, ਇੱਥੇ ਇਹਨਾਂ ਦੇ ਤੇ ਪਾਲ ਕੇ ਫੇਰ ਭਈ ਇੱਥੇ।
ਗਾਣਾ ਬਹੁਤ ਟੌਪ ਦੇ ਲਾਉਂਦੇ। ਬਹਾ ਕੇ ਬਹਾ ਕੇ ਬਸ ਲੋਡ ਕਰੋ, ਉਹਨਾਂ ਦੇ ਸਿਰ ਇੱਕ ਟਰਾਲੀ ਜਮ੍ਹਾਂ ਕਰ ਦਿਓ, ਫਿਰ ਆਪਣੇ ਆਪ ਸਹੀ ਹੋ ਜੂ। ਟਰੈਕਟਰ ਹੈਗਾ ਨਹੀਂ ਗਾੜੀ ਇਹਦੇ? ਹੈਗਾ ਤੇ ਆ ਟਰੈਕਟਰ।
ਇਹ ਤਾਂ ਟਰਾਲੀ ਤੇ ਨਿੱਕਾ ਲੱਗਦਾ।
ਓਏ ਜ਼ੋਰ ਲਾ ਕੇ ਇੱਕ ਵਾਰੀ ਟਰਾਲੀ ਉਹਨਾਂ ਦੇ ਗਾੜੀ ਜਮ੍ਹਾਂ ਕਰ ਦਿਓ ਬਸ। ਚਲੋ ਚਲੋ ਆ ਜਾਓ ਸਾਰੇ ਜਣੇ, ਪ੍ਰਸ਼ਾਦਾ ਛਕ ਲਓ। ਖੜੇ
ਵੇਖ ਲਿਆ ਤਾਂ ਉਹਨਾਂ ਨੇ ਇੰਨਾ ਲਗਾਣਾ ਜਦੋਂ ਦੇ ਦੇ
ਉਹਨਾਂ ਵਿਚਾਰਿਆਂ ਨੇ ਅੱਜ ਉਸੇ ਵੇਲੇ ਪਾ ਤੇ ਆਪਦੇ ਪੈਸੇ। ਚਲੋ ਲਿਆਓ ਪ੍ਰਸ਼ਾਦਾ ਚੁੱਕ ਕੇ ਇੱਧਰ ਓਏ।
ਯਾਰ ਘਰ ਦੀ ਦਵਾ ਬਿਮਾਰ ਰਹਿੰਦੀ ਤੇ ਉਹਦਾ ਪਤਾ ਤਾਂ ਹੈਗਾ ਹੀ ਆ। ਉਹਦਾ ਪਾਸਾ ਸਾਰਾ ਉਹਦਾ ਕੰਬਣ ਡਿਆ ਪੈਂਦਾ ਯਾਰ।
ਚੜ ਗਿਆ ਚੜ ਗਿਆ ਦੇ ਆਪਣਾ ਛੋਟਾ ਟਰੈਕਟਰ ਗਿਆ ਖੋਬ।
ਬਣਾ ਹੈ ਬਣਾ ਪਾਉ ਮਿੱਠ।
ਇੱਥੇ ਇੱਥੇ ਹੀ ਬਸ ਚੱਲੀ ਜਾਂਦੇ ਕੰਮ।
ਇੱਕ ਵਾਰ ਚੱਲ ਕੇ ਲਓ ਜੀ ਲਓ। ਨਹੀਂ ਨਹੀਂ, ਤੀਜਾ ਲੋ ਵਾਲਾ।
ਚਲੋ।
ਭਾਂਡੇ ਫੜ ਮਾਣਿਆ, ਭਾਂਡੇ ਫੜ। ਨਾ ਹੀ ਮੇਰੀ ਬਾਂਹ ਥੱਕ ਗਈ ਸਾਲਿਆ।
ਇਹ ਬਣ
ਵਧੀਆ। ਲੈ ਯਾਰ, ਉਹ ਟਰੈਕਟਰ ਕਿੱਦਾਂ ਚਲਾ ਕੇ ਲੈ ਗਿਆ?
ਉਹਨੇ ਬਾਬੇ ਨੇ ਜ਼ਿਆਦਾ ਲਾਗੇ ਚੜਾ ਤਾ ਉਹਨੇ ਜ਼ਿਆਦਾ। ਲਾਗੇ ਕਰ ਲਾ, ਲਾਗੇ ਕਰ ਲਾ, ਲਾਗੇ ਕਰ।
ਉਹ ਗੱਠਾਂ ਦੇ ਹਿਲਦੀਆਂ।
ਗੱਠਾਂ ਕਿੱਦਾਂ ਕਰ।
ਹੁਣ ਮੇਰੇ ਵੀਰ ਖਿੱਚੀ ਉਹਦੇ ਕੰਮ ਨੂੰ ਆਉਂਦੇ ਆ ਤਿੰਨ ਟਰਾਲੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਦੋ ਖਿੱਚ ਕੰਮ ਨੂੰ। ਹੁਣ ਇੱਥੋਂ ਆਪਾਂ ਢੇਰ ਬੰਦ ਕਰ ਦੇਣਾ।
ਐ ਤਾਂ ਤੁਰੇ ਆਓ।
ਅੱਜ ਆਪਾਂ ਗੱਲ ਕਰਦੇ ਹਾਂ ਤਿਉਹਾਰ ਦੀ। ਜਿਸ ਤਰ੍ਹਾਂ ਸਵੇਰੇ ਹੁਣ ਦੀਵਾਲੀ ਦਾ ਤਿਉਹਾਰ ਵਾ, ਸਾਰੇ ਆਪਣੇ ਵੀਰ ਕੋਈ ਦੂਜਾ ਮਾਰਾ ਲਾਈ ਜਾਂਦਾ ਵਾ ਲੜੀਆਂ, ਕੋਈ ਕੁਛ, ਸਾਰਿਆਂ ਨੂੰ ਕਿੰਨਾ ਚਾਅ ਹੁੰਦਾ ਵਾ। ਸਿੱਖਾਂ ਵਾਸਤੇ ਬਹੁਤ ਮਹੱਤਵਪੂਰਨ ਇੱਦਣ ਬੰਦੀ ਛੋੜ ਦਿਵਸ ਮਨਾਇਆ ਗਿਆ।
ਗੁਰੂ ਮਹਾਰਾਜ ਜੀ ਬੰਦੀ ਜਿਹੜੇ ਬਵੰਜਾ ਰਾਜਿਆਂ ਨੂੰ ਛੁਡਾ ਕੇ ਲਿਆਏ ਸੀ, ਉਹਨਾਂ ਦਾ ਵੀ ਮਨਾਇਆ ਜਾਂਦਾ। ਅਤੇ ਚਲੋ ਹਿੰਦੂਆਂ ਦੇ ਵਿੱਚ ਵੀ ਜਦੋਂ ਸ਼੍ਰੀ ਰਾਮ ਚੰਦਰ ਬਨਵਾਸ ਕੱਟ ਕੇ ਆਇਆ ਸੀ ਅਤੇ ਜਦੋਂ ਉਹਦੀ ਆਉਣ ਦੀ ਖੁਸ਼ੀ 'ਚ ਵੀ ਪਟਾਕੇ ਚਲਾਏ ਸੀ। ਚਲੋ ਜਿੱਦਾਂ ਮਰਜ਼ੀ ਹੈ, ਜ਼ਰੂਰੀ ਨਹੀਂ ਵੀ ਆਪਾਂ ਪਟਾਕਿਆਂ ਨਾਲ ਹੀ ਦੀਵਾਲੀ ਮਨਾਉਣੀ ਆ। ਇਸ ਦਿਨ ਗੁਰਦੁਆਰਾ ਸਾਹਿਬ ਦਰਸ਼ਨ ਕਰੋ, ਘਰੇ ਆਪਦਾ ਜੀਆਂ 'ਚ ਬਹਿ ਕੇ ਵਧੀਆ ਗੱਫਾ ਪਾਣੀ ਛਕੋ, ਬਾਬੇ ਦਾ ਨਾਂ ਲਓ, ਪਰਮਾਤਮਾ ਨਾਲ। ਇੱਕ ਇਹੋ ਹੀ ਦਿਨ ਆ ਤਿਉਹਾਰ ਦੇ ਚੱਕਰ ਦੇ ਵਿੱਚ ਹੀ ਆਪਾਂ ਜਿੱਦਾਂ ਛੁੱਟੀ ਛੱਟੀ ਕਰਨੀ ਹੁੰਦੀ ਆ, ਨਹੀਂ ਤੇ ਜ਼ਿਮੀਂਦਾਰਾਂ ਨੂੰ ਕਿਸੇ ਨੂੰ ਕੋਈ ਛੁੱਟੀ ਨਹੀਂ। ਹੁਣ ਅੱਜ ਸਵੇਰ ਦੇ ਲੱਗੇ ਆ ਬੰਦੇ, ਹੁਣ ਸਵੇਰੇ ਆਂਦੇ ਹੀ ਛੁੱਟੀ ਮਾਰਨੀ ਆ। ਚਲੋ ਦੇਣੀ ਵੀ ਚਾਹੀਦੀ ਅਗਲਿਆਂ ਨੂੰ, ਸਾਰਾ ਸਿਆਲ ਦੇ ਵਿੱਚ ਹੁੰਦਾ। ਹੁਣ ਜਿੰਨੇ ਆਪਣੇ ਨਾਲ ਸਾਰੇ ਬੰਦੇ ਬਈਏ ਯੂਪੀ ਦੇ ਆ ਅਤੇ ਉਹ ਤਿਉਹਾਰ ਪੂਰੇ ਧੂਮ ਧਾਮ ਨਾਲ ਮਨਾਉਂਦੇ ਆ ਅਤੇ ਸਾਰੇ ਗੱਲ ਕਾਹਦੀ ਦੁਨੀਆ ਨੇ ਮਨਾਉਣਾ। ਚਲੋ ਭਾਵੇਂ ਫਸਲਾਂ ਮਰੀਆਂ ਵੀ ਆ, ਫਿਰ ਕਿਹੜੀ ਗੱਲ ਆ, ਫਸਲਾਂ ਮਰਦੀਆਂ ਰਹਿੰਦੀਆਂ, ਤਕੜੀਆਂ ਰਹਿੰਦੀਆਂ, ਬਸ ਉਹਨਾਂ ਦੇ ਆ ਪਰਿਵਾਰ 'ਚ ਸੁੱਖ ਸ਼ਾਂਤ ਰਵੇ ਅਤੇ ਫਿਰ ਤਾਂ ਕੋਈ ਗੱਲ ਨਹੀਂ। ਅਤੇ ਬਾਕੀ ਸਾਰੇ ਵੀਰਾਂ ਨੂੰ ਆਪਣੇ ਮੇਰੇ ਵੱਲੋਂ, ਸੰਧੂ ਪਰਿਵਾਰ ਵੱਲੋਂ ਸਾਰੇ ਵੀਰਾਂ ਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਵਧਾਈਆਂ ਹੋਣ ਸਾਰੇ ਵੀਰਾਂ ਨੂੰ। ਕਿਉਂਕਿ ਸਵੇਰੇ ਤੁਹਾਡੇ ਕੋਲ ਵੀਡੀਓ ਆ ਜਾਣੀ ਆ ਉਹਦੇ ਵਿੱਚ। ਅਤੇ ਸਭ ਤੋਂ ਵੱਧ ਵੀ ਪਰਮਾਤਮਾ ਦਾ ਨਾਮ ਜਪੋ, ਵੰਡ ਛਕੋ ਅਤੇ ਕਿਰਤ ਕਰੋ, ਸਭ ਕੁਛ ਵਿੱਚ ਹੀ ਆ। ਹੁਣ ਆਪਣੇ ਸਿੰਘ ਸੂਰਮੇ ਲੱਗੇ ਆਉਂਦੇ ਆ। ਹੁਣ ਇਹਨਾਂ ਨੇ ਤਿੰਨ ਟਰਾਲੀਆਂ ਆਹ ਥਾਂ ਭਾਊ ਦਾ ਚੁੱਕਣਾ ਵਾ ਅੱਜ, ਤਿੰਨ ਟਰਾਲੀਆਂ ਲੱਗ ਗਈਆਂ, ਤਿੰਨਾਂ ਟਰਾਲੀਆਂ ਮਾਲ ਪਾਉਣਾ ਵਾ। ਥੋੜਾ ਬੜਾ ਬੜਾ ਰਹਿ ਜੇ, ਪਰ ਰਹਿਣਾ ਨਹੀਂ ਚਾਹੀਦਾ। ਹਾਂ ਨਿਬੜ ਗਿਆ, ਝਾੜਦੀ ਹੁਣ।
ਆਪਣੇ ਟਰਾਲੇ ਪਹੁੰਚ ਗਏ ਆ, ਸਵੇਰੇ ਲਾਵਾਂਗੇ ਇਹਨਾਂ ਨੂੰ ਹੁਣ। ਸਵੇਰੇ ਨਾਲੇ ਦੀਵਾਲੀ ਆ, ਬੰਦਿਆਂ ਤੋਂ ਬੀ ਨੂੰ ਪੱਖਾ ਲਵਾ ਕੇ ਮਸ਼ੀਨਾਂ ਮਸ਼ੂਨਾਂ ਝਾੜਤੀਆਂ ਸ਼ੇਰਾਂ ਨੇ। ਉਹ ਧੱਕਾ ਸਟਾਰਟ ਓਏ, ਟਰਾਲੀ ਉਹਦੇ ਬੈਗ ਲਾ ਦੇ। ਜਾਣ ਦੇ ਜਾਣ ਦੇ, ਉੱਥੇ ਲਾਓ ਬੈਕ ਕਰਕੇ। ਉਹ ਟਰੈਕਟਰ ਟਰਬੋ ਲਾ ਲਿਆ ਮਾਣੇ ਓਏ। ਚੱਲ ਰਹਿਣ ਦੇ, ਇੱਥੇ ਵਾੜਤਾ ਠੀਕ ਆ। ਹੁਣ ਬੈਲਰ ਤੇ ਹਵਾ ਵੱਜਣ ਡਈ ਆ। ਆਨੰਦ ਜੇ ਲੈਣ ਡਏ, ਗੱਲ ਕਰੀ ਸੀਜ਼ਨ ਪੂਰਾ ਠੋਕਣ ਡਏ ਆ। ਜਿੰਨਾ ਮਿਲਦਾ ਕੰਮ, ਜਿੰਨਾ ਕੁ ਚੁੱਕਿਆ ਜਾਂਦਾ ਓਨਾ ਕੁ ਪੰਗਾ ਲੈਣਾ। ਮੁੜ ਕੇ ਜੀ ਸਾਰੇ ਪਿੰਡ ਦੀ ਪਰਾਲੀ ਬੰਨ੍ਹ ਕੇ ਤੇ ਮੁੜ ਕੇ ਚੁੱਕੀ ਨਾ ਜਾਵੇ। ਉਹ ਸਨੋਜ, ਉਹ ਪੁੱਤ ਲਵਾਇਆ ਟਰਾਲੀ, ਉਹਦੇ ਨਾਲ ਟਰੈਕਟਰ ਲੈ ਆਊਗਾ। ਓਏ ਸੁਨੀਤਾ, ਉਹ ਜੋ ਆ ਗਿਆ ਉਸਕੇ ਉੱਪਰ ਪਾਣੀ ਜ਼ਰੂਰ ਡਾਲ ਦੇਣਾ, ਇਹ ਨਾ ਹੋਵੇ ਜਿੰਨੀ ਪਰਾਲੀ ਇਕੱਠੀ ਕੀਤੀ ਇੱਥੇ ਧੂੰਆਂ ਲੱਗਾ ਹੋਵੇ। ਓ ਬੀਜਾ, ਇਹ ਨਾ ਸੁਬਾ ਨਾਰ ਚੱਲਦੇ ਹੁਣ। ਅਸੀਂ ਆਖੀਏ ਦੀਵਾਲੀ ਸ਼ੈੱਡ ਚ ਨਾ ਨਾਰ ਬਾਲੇ, ਤੁਸੀਂ ਧੁੱਗਾ ਬਾਲਿਆ ਹੋਵੇ ਸਾਰਾ ਸਾਰਾ, ਤਾਂ ਨੂੰ ਲਾਟਾਂ ਨਿਕਲਦੀਆਂ ਸਾਰੇ ਪਿੰਡ ਚ ਕਿ ਨਹੀਂ।
ਸੰਧੂਆਂ ਦੀਵਾਲੀ ਮਨਾਈ।
ਸੰਧੂਆਂ ਨੇ ਵੇਖੋ ਜੀ ਵੱਡਾ ਹਰਾ ਨਾਰ ਬਾਲਿਆ। ਇਹਨਾਂ ਆਖਣਾ ਅੱਜ ਦਸ ਦਿਨ ਪਰਾਲੀ ਇਕੱਠੀ ਕਰਕੇ ਸੰਧੂਆਂ ਨੇ ਨਾਰ ਵੇਖੋ ਬਾਲਿਆ।
ਹਾਂ, ਨਾਲ ਵੇਖੋ।
ਹਾਂ ਚਲੋ ਨਹਾਓ ਧੋ ਤੇ ਸਵੇਰੇ ਆਪਾਂ ਦਸ ਵਜੇ ਤੱਕ ਲਾ ਕੇ ਮੁੜ ਕੇ ਦੀਵਾਲੀ ਵੇਖਣ ਜਾਣਾ।